ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੀ ਤੂੜੀ ਦੇ ਰੇਟਾਂ ਦੀ। ਜਿਹੜੀ ਤੂੜੀ ਘਰਾਂ ਤੋਂ ਚੁੱਕ ਕੇ ਲੈ ਕੇ ਜਾਂਦੇ ਆ ਭੁੰਗਾਂ ਵਾਲੇ, ਉਹਨਾਂ ਦਾ ਰੇਟ ਵੀ ਦੱਸਾਂਗੇ, ਅਤੇ ਜਿਹੜੀ ਆਪਾਂ ਕੰਡੇ 'ਤੇ ਜਾ ਕੇ ਵੇਚਦੇ ਹਾਂ, ਤੂੜੀ ਮੰਡੀ ਦੇ ਵਿੱਚ ਜਾ ਕੇ ਵੇਚਦੇ ਹਾਂ, ਉਹਦਾ ਰੇਟ ਵੀ ਆਪਾਂ ਤੁਹਾਨੂੰ ਜਿਹੜਾ ਉਹ ਦੱਸਾਂਗੇ। ਅਤੇ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਵਾਲਾ ਬਟਨ ਜ਼ਰੂਰ ਨਾਲ ਦਬਾ ਲਿਓ, ਤਾਂ ਜੋ ਆਪਾਂ ਜੋ ਰੇਟਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕਣ। ਸੋ ਗੱਲ ਕਰ ਲੈਂਦੇ ਹਾਂ ਜੀ ਤੂੜੀ ਦੇ ਰੇਟਾਂ ਦੀ। ਆਹ ਦਿਨਾਂ ਦੇ ਵਿੱਚ ਆ ਕੇ ਤੂੜੀ ਦੇ ਰੇਟ ਜਿਹੜੇ ਆ ਉਹ ਤੇਜ਼ ਹੋ ਜਾਂਦੇ ਸੀਗੇ, ਅਤੇ ਹੁਣ ਜਿਹੜੇ ਰੇਟ ਕੀ ਚੱਲਣ ਡਏ ਆ ਇਹ ਵੀ ਤੁਹਾਨੂੰ ਆਪਾਂ ਅੱਗੇ ਦੱਸ ਦਿੰਦੇ ਹਾਂ। ਜੇ ਤਾਂ ਤੁਸੀਂ ਘਰਾਂ 'ਚੋਂ ਤੂੜੀ ਚੁਕਾਉਣੀ ਹੈ ਅਤੇ ਉਹ ਤੁਹਾਨੂੰ ਜਿਹੜੀ ਪਊਗੀ ਢਾਈ ਸੌ ਤੋਂ ਲੈ ਕੇ ਪੌਣੇ ਤਿੰਨ ਸੌ ਦੇ ਵਿੱਚ ਵਿੱਚ ਤੂੜੀ ਜਿਹੜੀ ਆ ਉਹ ਵਿਕ ਰਹੀ ਆ ਜੀ। ਸਾਡੇ ਤਰਨਤਾਰਨ ਏਰੀਏ, ਅੰਮ੍ਰਿਤਸਰ, ਇੱਧਰ ਜਿੰਨਾ ਵੀ ਕੋਟਕਪੂਰਾ ਹੋ ਗਿਆ, ਇੱਥੇ ਬਟਾਲਾ ਹੋ ਗਿਆ, ਇੱਧਰ ਜਿਹੜੀ ਆ ਸਾਰੀ ਤੂੜੀ ਦਾ ਸੇਮ ਹੀ ਰੇਟ ਆ ਢਾਈ ਸੌ ਤੋਂ ਪੌਣੇ ਤਿੰਨ ਸੌ ਦੇ ਵਿੱਚ ਵਿੱਚ। ਅਤੇ ਜੇ ਤੂੜੀ ਆਪਾਂ ਕੰਡੇ 'ਤੇ ਜਾ ਕੇ ਵੇਚਦੇ ਹਾਂ ਅਤੇ ਸਾਡੇ ਇੱਧਰ ਕਪੂਰਥਲੇ ਦੇ ਵਿੱਚ ਤੂੜੀ ਜਿਹੜੀ ਆ ਉਹ ਤਿੰਨ ਸੌ ਤੋਂ ਲੈ ਕੇ ਅਤੇ ਸਾਢੇ ਤਿੰਨ ਸੌ ਰੁਪਏ ਤੱਕ ਵਿਕ ਰਹੀ ਆ। ਤਰਨਤਾਰਨ ਦੀ ਗੱਲ ਕਰ ਲਈਏ ਤਾਂ ਉੱਥੇ ਤੂੜੀ ਜਿਹੜੀ ਆ ਸਵਾ ਤਿੰਨ ਸੌ ਨੂੰ ਵਿਕ ਰਹੀ ਹੈ। ਸ਼੍ਰੀ ਅੰਮ੍ਰਿਤਸਰ ਤੂੜੀ ਜਿਹੜੀ ਆ ਸਾਢੇ ਤਿੰਨ ਸੌ ਤੋਂ ਪੌਣੇ ਚਾਰ ਸੌ ਦੇ ਵਿੱਚ ਵਿਕ ਰਹੀ ਹੈ ਜੀ। ਅਤੇ ਇੱਧਰ ਕੋਟਕਪੂਰੇ ਦੀ ਗੱਲ ਕਰ ਲਈਏ, ਇੱਥੇ ਵੀ ਤੂੜੀ ਦਾ ਰੇਟ ਜਿਹੜਾ ਸਾਢੇ ਤਿੰਨ ਸੌ ਰੁਪਈਆ ਹੈਗਾ ਜੇ ਕੰਡੇ 'ਤੇ ਜਾ ਕੇ ਆਪਾਂ ਵੇਚਦੇ ਹਾਂ ਜਾਂ ਜਿੱਥੇ ਬੋਲੀ ਹੁੰਦੀ ਆ। ਅਤੇ ਇੱਧਰ ਆਪਾਂ ਜੇ ਵੱਡੇ ਸ਼ਹਿਰਾਂ ਦੀ ਲੁਧਿਆਣੇ ਦੀ ਗੱਲ ਕਰ ਲਈਏ ਤਾਂ ਇੱਥੇ ਤੂੜੀ ਦੇ ਰੇਟ ਥੋੜ੍ਹੇ ਤੇਜ਼ ਆ ਰਹਿੰਦੇ ਆ। ਇੱਥੇ ਤੂੜੀ ਦੀ ਜਿਹੜੀ ਆ ਉਹ ਚਾਰ ਸੌ ਤੋਂ ਸਾਢੇ ਚਾਰ ਸੌ ਤੱਕ ਵੀ ਵਿਕ ਰਹੀ ਹੈ। ਪਰ ਆਪਣੇ ਜਿਸ ਤਰ੍ਹਾਂ ਲੋਕਲ ਪਿੰਡਾਂ ਦੇ ਵਿੱਚ ਤੂੜੀ ਜਿਹੜੀ ਆ ਉਹ ਢਾਈ ਸੌ ਤੋਂ ਪੌਣੇ ਤਿੰਨ ਸੌ ਹੀ ਰੇਟ ਜਿਹੜਾ ਵਾ ਉਹ ਹੈਗਾ, ਜਿਸ ਤਰ੍ਹਾਂ ਆਪਾਂ ਘਰੋਂ ਤੂੜੀ ਚੁਕਾਉਣੀ ਆ। ਅਤੇ ਬਾਕੀ ਇਸ ਵਾਰ ਤੂੜੀ ਦੇ ਰੇਟ ਜਿਹੜੇ ਆ ਉਹ ਵਧੇ ਨਹੀਂ ਗੇ, ਉੱਥੇ ਹੀ ਖੜ੍ਹੇ ਆ। ਜਿਸ ਤਰ੍ਹਾਂ ਵੀ ਕੋਈ ਨਵੀਂ ਅਪਡੇਟ ਆਉਂਦੀ ਆ, ਆਪਾਂ ਤੁਹਾਡੇ ਤੱਕ ਜ਼ਰੂਰ ਬਾਤ ਸ਼ੇਅਰ ਕਰਾਂਗੇ। ਧੰਨਵਾਦ ਜੀ।